ਖਬਰ ਨਕੋਦਰ ਤੋਂ। ਅੱਜ ਜਲੰਧਰ ਸਮੇਤ ਹਲਕਾ ਨਕੋਦਰ ਮੁਕੰਮਲ ਤੌਰ ਤੇ ਬੰਦ ਰਿਹਾ। ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਸ਼ਹਿਰ ਨਕੋਦਰ ਅਤੇ ਜਲੰਧਰ ਦੀਆਂ ਸਾਰੀਆਂ ਦੁਕਾਨਾਂ ਬੰਦ ਸਨ। ਇਹ ਬੰਦ ਗੁਰੂ ਕੀ ਨਗਰੀ ਅੰਮ੍ਰਿਤਸਰ ਵਿਖੇ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ, the symbol of knowledge doctor Bhim Rao Ambedkar ji ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕਰਨ ਅਤੇ ਬੇਅਦਬੀ ਦੇ ਮਾਮਲੇ ਵਜੋਂ ਕੀਤਾ ਗਿਆ। ਸੂਬਾ ਪੰਜਾਬ ਦੀਆਂ ਵੱਖ-ਵੱਖ ਧਾਰਮਿਕ ਜਥੇਬੰਦੀਆਂ ਨੇ ਇਸ ਘਟਨਾ ਦੀ ਘੋਰ ਨਿੰਦਿਆ ਕੀਤੀ ਹੈ ਅਤੇ ਸੂਬਾ ਸਰਕਾਰ ਤੋਂ ਆਰੋਪੀ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਦਿਆਂ NSA ਯਾਨੀ ਕਿ ਨੈਸ਼ਨਲ ਸਿਕਿਉਰਿਟੀ ਐਕਟ ਵੀ ਲਾਉਣ ਲਈ ਕਿਹਾ ਗਿਆ। ਕੀ ਬੋਲੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਪ੍ਰਦਰਸ਼ਨਕਾਰੀ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ, ਤੁਸੀਂ ਵੀ ਸੁਣੋ।
ਪਰ ਜਿਹੜੀ ਵੀ ਇਹ ਹਰਕਤ ਹੋਈ ਆ, ਨਿੰਦਣਯੋਗ ਕਹਿਣਾ ਤਾਂ ਬਹੁਤ ਛੋਟੀ ਗੱਲ ਆ, ਬਹੁਤ ਛੋਟੀ ਗੱਲ ਆ, ਕਿਉਂਕਿ ਇਹ ਉਸੇ ਵੇਲੇ ਹੀ ਖਤਮ ਹੋ ਜਾਣੀ ਚਾਹੀਦੀ ਸੀ।
KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਜਿੱਥੇ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਇੱਕ ਘਟਨਾ ਵਾਪਰੀ, ਡਾਕਟਰ BR Ambedkar ਸਾਹਿਬ ਹੋਣਾਂ ਦੀ ਪ੍ਰਤਿਮਾ ਦੀ ਜਿਹੜੀ ਬੇਅਦਬੀ ਕੀਤੀ ਗਈ, ਉਸੇ ਰੋਸ ਵਜੋਂ ਇੱਕ ਵੱਡਾ ਧਰਨਾ ਮੁਜ਼ਾਹਰਾ ਇੱਥੇ ਹੋ ਰਹੇ ਨੇ ਔਰ ਸਾਡੇ ਦਰਮਿਆਨ ਗੜਵਾਲ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਭੀਮ ਜੀ।
ਜੈ ਭੀਮ ਜੀ, ਜੈ ਭਾਰਤ।
ਸਰ, ਕਿਵੇਂ ਵੇਖਦੇ ਹੋ ਇਸ ਪੂਰੀ ਘਟਨਾ ਨੂੰ?
ਦੇਖੋ, ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਦੇਸ਼ ਦੇ ਹਰ ਕੋਨੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ ਲਾ ਲਈਏ, ਸਮੇਂ-ਸਮੇਂ ਪਾ ਕੇ ਨਾ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਿਹਦੇ ਵਿੱਚ ਜ਼ਿਆਦਾਤਰ ਖਾਸ ਕਰਕੇ ਟਾਰਗੇਟ ਜਿਹੜਾ ਉਹ ਬਹੁਜਨ ਸਮਾਜ ਦੇ ਜਿਹੜੇ ਰਹਿਬਰ ਆ ਜਾਂ ਉਹਨਾਂ ਨੂੰ ਜ਼ਿਆਦਾ ਕੀਤਾ ਜਾਂਦਾ, ਕਿਉਂਕਿ ਜਿਹੜਾ ਦੁਸ਼ਮਣ ਆ ਉਹਨੂੰ ਪਤਾ ਵੀ ਇਹ ਲੋਕ ਇਹਨਾਂ ਦੇ ਆਈਕਨ ਆ, ਔਰ ਉਹ ਆਈਕਨ ਉਹ ਆ ਜਿਨ੍ਹਾਂ ਨੇ ਸਮਾਜ ਲਈ ਕੁਝ ਕੀਤਾ। ਤੋ ਉਹਨਾਂ ਦੇ ਆਈਕਨ ਆ ਤੇ ਉਹਨਾਂ ਦੀ ਜਾਗਰਤੀ ਆਈ ਆ ਲੋਕਾਂ ਦੇ ਵਿੱਚ ਔਰ ਉਹਨਾਂ ਦੀ ਵਿਚਾਰਧਾਰਾ ਤੇ ਚੱਲ ਕੇ ਉਹ ਸਮਾਜ ਅੱਗੇ ਵਧ ਰਿਹਾ। ਉਹਨੂੰ ਰੋਕਣ ਦੇ ਲਈ ਔਰ ਉਹਦਾ ਧਿਆਨ ਡਿਵਰਟ ਕਰਨ ਦੇ ਲਈ ਸਮੇਂ-ਸਮੇਂ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ। ਔਰ ਇਹ ਘਟਨਾਵਾਂ ਹੋਣੀਆਂ ਆਮ ਗੱਲ ਨਹੀਂ ਹੈ, ਕਿਉਂਕਿ ਇਹਦੇ ਪਿੱਛੇ ਜ਼ਰੂਰ ਸਾਜ਼ਿਸ਼ ਹੁੰਦੀ ਆ ਕੋਈ ਨਾ ਕੋਈ। ਤੋ ਅੱਜ ਵੀ ਜਿਹੜੀ ਇਹ ਘਟਨਾ ਹੋਈ ਆ, ਠੀਕ ਹੈ, ਅਸੀਂ ਕਹਿੰਦੇ ਵੀ ਉਹ ਇੱਕ ਬੰਦਾ ਆ ਕੇ ਕਰ ਗਿਆ ਵੀ ਉਹਨੂੰ ਫੜ ਲਿਆ ਸੀ, ਲੇਕਿਨ ਸਾਜ਼ਿਸ਼ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਔਰ ਆਪਸ ਵਿੱਚ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ। ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਜਾਂ ਪੰਜਾਬ ਦੇ ਵਿਰੋਧੀ ਲੋਕ ਆ, ਜਿਹੜੇ ਦੁਸ਼ਮਣ ਆ, ਉਹ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਤਾਂ ਅਸੀਂ ਅੱਜ ਜਿਹੜਾ ਇਹ ਬੰਦ ਦਾ ਸੱਦਾ ਦਿੱਤਾ ਔਰ ਸਾਰੇ ਹੀ ਦੇਸ਼ ਵਾਸੀਆਂ ਵੱਲੋਂ ਜਾਂ ਪੰਜਾਬ ਦੇ ਲੋਕਾਂ ਨੇ ਇਹ ਬੰਦ ਦਾ ਸੱਦਾ ਦਿੱਤਾ ਔਰ ਜਿਹਨੂੰ ਸਾਰੇ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ। ਤਾਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਉਹ ਜਿਹੜੀ ਸਾਜ਼ਿਸ਼ ਕਰਤਾ ਜਿਹੜੇ ਆ, ਉਹ ਜ਼ਰੂਰ ਜੇਲ੍ਹਾਂ ਦੇ ਵਿੱਚ ਹੋਣੇ ਚਾਹੀਦੇ, ਉਹਨੂੰ ਤਹਿ ਜ਼ਿਆਦਾ ਡੂੰਘਾਈ ਨਾਲ ਜਾਂਚ ਕਰਕੇ, ਤਾਂ ਕਿ ਜਿਹੜੀ ਆਉਣ ਵਾਲੇ ਸਮੇਂ 'ਚ ਇਹਨਾਂ ਘਟਨਾਵਾਂ ਤੇ ਰੋਕ ਲਾਈ ਜਾਵੇ।
ਸਰ, ਅੰਮ੍ਰਿਤਸਰ ਪ੍ਰਸ਼ਾਸਨ ਨੂੰ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ? ਕਿਉਂਕਿ 26 ਜਨਵਰੀ ਦਾ ਜਿਹੜਾ ਇਹ ਦਿਨ ਕੋਈ ਛੋਟਾ ਦਿਨ ਨਹੀਂ, ਵੱਡਾ ਦਿਨ, ਔਰ ਜਿਹੜੀ ਸਿਕਿਉਰਿਟੀ ਵੀ ਕਾਫੀ ਸੀ, ਉੱਥੇ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਗਈ?
ਦੇਖੋ, ਬਿਲਕੁਲ ਤੁਹਾਡਾ ਸਵਾਲ ਸਹੀ ਆ, ਕਿਉਂਕਿ ਜਿਹੜਾ 26 ਜਨਵਰੀ ਦਾ ਦਿਨ ਆ, ਪੂਰੇ ਦੁਨੀਆ ਦੇ ਵਿੱਚ ਜਿਹੜੀਆਂ ਦੁਨੀਆ ਦੀਆਂ ਨਜ਼ਰਾਂ ਜਿਹੜੀਆਂ ਭਾਰਤ ਤੇ ਹੁੰਦੀਆਂ, ਕਿਉਂਕਿ ਸਾਡਾ ਉਹ ਸੰਵਿਧਾਨ ਦਾ ਜਿਸ ਦਿਨ ਲਾਗੂ ਹੋਇਆ, ਜਿਹਨੂੰ ਅਸੀਂ ਸੰਵਿਧਾਨ ਦਿਵਸ ਦੇ ਤੌਰ ਤੇ ਮਨਾਉਂਦੇ, ਬਾਬਾ ਸਾਹਿਬ ਨੂੰ ਯਾਦ ਕਰਦੇ ਖਾਸ ਕਰਕੇ, ਤਾਂ ਉਹਨਾਂ ਦੇ ਨਾਲ ਇਹੋ ਜਿਹੀ ਘਟਨਾ ਹੋਣੀ ਔਰ ਹਾਈ ਸਿਕਿਉਰਿਟੀ ਉਸ ਦਿਨ ਹੁੰਦੀ ਆ। ਸਰਕਾਰ ਕੋਈ ਵੀ ਹੋਵੇ, 26 ਜਨਵਰੀ ਦਾ ਦਿਨ ਜਿਹੜਾ ਸਾਰਿਆਂ ਲਈ ਇੱਕ ਅਹਿਮ ਦਿਨ ਹੁੰਦਾ। ਇੰਨਾ ਹੋਣ ਦੇ ਬਾਵਜੂਦ ਜੇ ਉੱਥੇ ਕੋਈ ਇੱਦਾਂ ਦਾ ਬੰਦਾ ਹੈ, ਔਰ ਇਹ ਵੀ ਇਹੋ ਜਿਹੇ ਇਲਾਕੇ ਦੇ ਵਿੱਚ ਜਿੱਥੇ ਸੰਵੇਦਨਸ਼ੀਲ ਇਲਾਕਾ, ਕਿਉਂਕਿ ਸ੍ਰੀ ਹਰਿਮੰਦਰ ਸਾਹਿਬ ਉੱਥੇ ਆ, ਬਹੁਤ ਸਾਰੀਆਂ ਹੋਰ ਵੀ ਤਸਵੀਰਾਂ ਲੱਗੀਆਂ ਉੱਥੇ ਜਾਂ ਇਹੋ ਜਿਹੀਆਂ ਯਾਦਗਾਰਾਂ ਹੈਗੀਆਂ, ਜੇ ਉਹਨਾਂ ਨਾਲ ਵੀ ਕੋਈ ਛੇੜਛਾੜ ਕਰ ਸਕਦਾ, ਤਾਂ ਉੱਥੇ ਸਿਕਿਉਰਿਟੀ ਦੇ ਜ਼ਰੂਰ ਢਿੱਲ ਹੋਈ ਆ। ਤੋ ਅਸੀਂ ਮਤਲਬ ਇਹ ਮੰਨਦੇ ਹਾਂ ਵੀ ਇਹ ਜਿਹੜੀ ਢਿੱਲ ਹੈ, ਇਹਦੇ ਵਾਸਤੇ ਵੀ ਜਿਹੜੇ ਦੋਸ਼ੀ ਉਹਨਾਂ ਤੇ ਵੀ ਕਾਰਵਾਈ ਹੋਵੇ ਔਰ ਤਾਂ ਕਿ ਅੱਗੇ ਤੋਂ ਇਹ ਘਟਨਾ ਨਾ ਹੋਵੇ।
ਸੋ ਐਂਡ ਵਿੱਚ ਹਲਕਾ ਨਿਵਾਸੀਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਦੇਖੋ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਹਲਕਾ ਨਿਵਾਸੀ, ਕਿਉਂਕਿ ਸਾਰੇ ਸਾਡੇ ਨਕੋਦਰ ਜਿਹੜੇ ਭਾਈਚਾਰਾ ਸਾਡਾ ਸਾਰਾ ਇਕਜੁੱਟ ਆ, ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਪਾਰਟੀਆਂ ਬਾਅਦ ਚ, ਪਹਿਲਾਂ ਅਸੀਂ ਭਾਰਤੀ ਹਾਂ, ਅਸੀਂ ਦੇਸ਼ ਦੇ ਨਾਗਰਿਕ ਹਾਂ, ਭਾਰਤੀ ਹਾਂ। ਭਾਰਤ ਹੋਣ ਤੋਂ ਬਾਅਦ ਧਰਮ, ਜਾਤੀਆਂ ਜਾਂ ਸਾਡੇ ਵਰਗ, ਸ਼ਹਿਰ, ਲੇਕਿਨ ਜਦੋਂ ਸਾਡੇ ਜਿਹੜੇ ਆਈਕਨ ਆ, ਜੇ ਉਹਨਾਂ ਦੇ ਸਨਮਾਨ ਨਾਲ ਕੋਈ ਇਹੋ ਜਿਹੀ ਗੱਲ ਹੁੰਦੀ ਆ, ਤੇ ਉਹ ਚਾਹੇ ਕਿਸੇ ਵੀ ਭਾਈਚਾਰੇ ਦਾ ਬੰਦਾ ਹੋਵੇ, ਉਹਦਾ ਸਨਮਾਨ ਨਹੀਂ ਹੋ ਸਕਦਾ, ਉਹ ਵੀ ਸੁਰੱਖਿਅਤ ਨਹੀਂ ਹੋ ਸਕਦਾ। ਤੋ ਇਹ ਚੀਜ਼ ਨੂੰ ਸਮਝਦੇ ਸਾਰੇ ਲੋਕ, ਨਕੋਦਰ ਨਿਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਦੁਕਾਨਦਾਰਾਂ ਦਾ, ਪ੍ਰੈਸ ਦਾ ਔਰ ਸ਼ਹਿਰ ਨਿਵਾਸੀਆਂ ਦਾ, ਖਾਸ ਕਰਕੇ ਪ੍ਰੈਸ ਦਾ, ਮੀਡੀਆ ਦਾ ਵੀ, ਜਿਨ੍ਹਾਂ ਨੇ ਕਵਰੇਜ ਕਰ ਰਹੇ ਆ। ਤੁਹਾਡਾ KD world ਦਾ ਵੀ ਧੰਨਵਾਦ ਕਰਦੇ ਹਾਂ ਔਰ ਜਿਹੜੀ ਸਾਡੀ ਗੱਲ ਨੂੰ ਅੱਗੇ ਪਹੁੰਚਾ ਰਹੇ ਆ। ਤੋ ਇਹੀ ਮੈਸੇਜ ਦੇਵਾਂਗੇ, ਆਪਾਂ ਸ਼ਾਂਤੀ ਬਣਾਈ ਰੱਖਣੀ। ਇੱਦਾਂ ਦੀਆਂ ਘਟਨਾਵਾਂ ਕਿਸੇ ਨਾਲ ਵੀ ਹੋ ਸਕਦੀਆਂ, ਕਦੇ ਵੀ ਭਾਈਚਾਰਕ ਸਾਂਝ ਨੂੰ ਟੁੱਟਣ ਨਹੀਂ ਦੇਵਾਂਗੇ। ਸਾਡਾ ਹਿੰਦੂ, ਸਿੱਖ, ਮੁਸਲਮ, ਈਸਾਈ, ਸਾਡਾ ਭਾਈਚਾਰਾ ਇੱਕ ਆ, ਅਸੀਂ ਇਕੱਠੇ ਆ। ਕਦੇ ਵੀ ਕੋਈ ਇੱਦਾਂ ਦੀ ਘਟਨਾ ਹੁੰਦੀ, ਸਾਰੇ ਇਕਜੁੱਟ ਹੋ ਕੇ ਉਹਦਾ ਮੁਕਾਬਲਾ ਕਰਾਂਗੇ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ਪ੍ਰਧਾਨ ਗੜਵਾਲ ਸਾਹਿਬ। ਸਾਡੇ ਦਰਮਿਆਨ ਵਰਮਾ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹੋਗੇ, ਕਿਸ ਤਰ੍ਹਾਂ ਵੇਖਦੇ ਹੋ ਇਸ ਪੂਰੀ ਘਟਨਾ ਨੂੰ?
ਦੇਖੋ, ਇਹ ਜਿਹੜੀ ਘਟਨਾ ਇਹ ਬਹੁਤ ਹੀ ਸ਼ਰਮਸਾਰ ਕਰਨੇ ਵਾਲੀ ਘਟਨਾ ਆ ਕਿ ਦੇਸ਼ ਦੇ ਜਿਹੜੇ ਸੰਵਿਧਾਨ ਨਿਰਮਾਤਾ, ਉਹਨਾਂ ਦੇ ਨਾਲ, ਉਹਨਾਂ ਦੇ ਸਟੈਚੂ ਦੇ ਨਾਲ ਇੱਦਾਂ ਦੀ ਬੇਅਦਬੀ ਕਰਨਾ, ਉਹਨਾਂ ਨੂੰ ਤੋੜਨਾ ਜਿਹੜਾ ਕੋਸ਼ਿਸ਼ ਕਰਨਾ, ਇਹ ਬਹੁਤ ਹੀ ਖਤਰਨਾਕ ਮਨਸੂਬੇ ਜਿਹੜੇ ਹੈਗੇ ਆ ਇਹਦੇ ਪਿੱਛੇ ਨਜ਼ਰ ਆ ਰਹੇ ਆ। ਠੀਕ ਹੈ, ਪ੍ਰਸ਼ਾਸਨ ਨੇ ਸਮੇਂ ਰਹਿੰਦੇ ਉਹ ਬੰਦੇ ਨੂੰ ਕਾਬੂ ਕਰ ਲਿਆ, ਔਰ ਸੋਚਣ ਵਾਲੀ ਗੱਲ ਇਹ ਵੀ ਆ ਕਿ ਉਹ ਬੰਦਾ ਪੌੜੀ ਲੈ ਕੇ ਕਿੱਦਾਂ ਪਹੁੰਚਿਆ ਉੱਥੇ।
ਪੌੜੀ ਲਾ ਕੇ ਉਹਦੇ ਹੱਥ 'ਚ ਹਥੌੜੇ ਫੜੇ ਆ। ਇਹ ਪ੍ਰਸ਼ਾਸਨ ਨੂੰ ਇੱਥੇ ਡੂੰਘਾਈ ਨਾਲ ਇਹਨੂੰ ਜਾਂਚ ਕਰਨ ਦਾ ਵਿਸ਼ਾ ਆ ਕਿ ਭਗਵੰਤ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਸ ਵਿਸ਼ੇ ਤੇ ਜਿਹੜਾ ਆ ਉਹਨੂੰ ਫੜ ਲਿਆ ਆ, ਉਹਨੂੰ ਸਜ਼ਾਵਾਂ ਧਾਰਾ ਲਾਵਾਂ ਜੇ ਲਗਾਤੀਆਂ ਆ, ਪਰ ਉਹ ਬੰਦੇ ਦੇ ਪਿੱਛੇ ਜਿਹੜੀ ਸਾਜ਼ਿਸ਼ ਕਰਤਾ ਹੈਗੇ ਆ, ਉਹਨਾਂ ਨੂੰ ਵੀ ਬੇਨਕਾਬ ਹੋਣਾ ਚਾਹੀਦਾ ਕਿ ਤਾਂ ਕਿ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਜਿਹੜੇ ਇਹ ਬੰਦੇ ਲੱਗੇ ਹੋਏ ਆ, ਪੰਜਾਬ ਦਾ ਮਾਹੌਲ ਜਿਹੜਾ ਆ, ਇਹ ਬੜਾ ਇੱਕ ਭਾਈਚਾਰਾ ਜਿਹੜਾ ਆ, ਇੱਕ ਕੀ ਕਹਿੰਦੇ ਇਹਨੂੰ, ਕਦੀ ਇਹਨਾਂ ਨੂੰ ਕੋਈ ਤੋੜ ਨਹੀਂ ਇਹਨੂੰ ਸਕਦਾ ਕਿ ਪੰਜਾਬ ਦੇ ਭਾਈਚਾਰੇ ਦੀ ਜੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਪੰਜਾਬ ਦਾ ਭਾਈਚਾਰਾ ਜਿਹੜਾ ਕਦੀ ਖਤਮ ਨਹੀਂ ਹੋ ਸਕਦਾ ਇਦਾਂ ਦੀ ਸਾਜ਼ਿਸ਼ਾਂ ਨਾਲ। ਹਾਂ, ਜਿਹੜਾ ਉਹਨਾਂ ਨੇ ਕਿਸੇ ਪੀਰ ਪੈਗੰਬਰ ਜਾਂ ਸਾਡੇ ਉਹ ਰਹਿਬਰ ਆ, ਉਹਨਾਂ ਦੇ ਉੱਤੇ ਇਦਾਂ ਦਾ ਹਮਲਾ ਕਰਨ ਦੀ, ਉਹਨਾਂ ਦੀ ਮੂਰਤੀ ਦੇ ਉੱਤੇ, ਇੱਕ ਸਮਾਜ ਨੂੰ, ਇੱਕ ਦੇਸ਼ ਦੇ ਵਿੱਚ ਪੰਜਾਬ 'ਚ ਜਿਹੜਾ ਉਹਨਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਬਹੁਤ ਹੀ ਨਿੰਦਣਯੋਗ ਕੰਮ ਹੈਗਾ ਆ। ਤੇ ਮੈਂ ਪੰਜਾਬ ਸਰਕਾਰ ਨੂੰ, ਫਿਰ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਆ ਕਿ ਇਹ ਬੰਦਿਆਂ ਦੇ ਪਿੱਛੇ ਜਿਹੜੇ ਵੀ ਸਾਜ਼ਿਸ਼ ਕਰਤਾ ਹੈਗੇ ਆ, ਉਹਨਾਂ ਨੂੰ ਜਾਂਚ ਕਰਕੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਤੇ ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੇ ਰਹਿਬਰ ਜਿਹੜੇ ਆ ਜਾਂ ਗੁਰੂ ਮਹਾਰਾਜ ਆ, ਉਹਨਾਂ ਦੀਆਂ ਕਿਤੇ ਵੀ ਇਦਾਂ ਦੀ ਕੋਈ ਗੁਰਦੁਆਰੇ, ਮੰਦਿਰ ਜਾਂ ਕੋਈ ਭਗਵਾਨ ਜਾਂ ਬਾਬਾ ਸਾਹਿਬ ਦੀਆਂ ਮੂਰਤੀਆਂ ਕਿਤੇ ਵੀ ਲੱਗੀਆਂ ਚੌਂਕਾਂ 'ਚ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਕਿ ਤਾਂ ਕਿ ਇਦਾਂ ਦਾ ਕਦੀ ਵੀ ਹਮਲਾ ਨਾ ਹੋ ਸਕੇ।
ਸਰ, ਕੀ ਕੀ ਇਸ ਤਰ੍ਹਾਂ ਦੇ ਐਫਰਟ ਹੋਣੇ ਚਾਹੀਦੇ ਨੇ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ?
ਦੇਖੋ, ਇਹ ਤਾਂ ਪ੍ਰਸ਼ਾਸਨ ਨੇ ਕਰਨੇ ਹੁੰਦੇ ਆ। ਪ੍ਰਸ਼ਾਸਨ ਨੇ, ਮੈਂ ਇੱਕ 26 ਜਨਵਰੀ ਤੇ ਵੀ ਦੇਖਦਾ ਪਿਆ ਕਿ ਐਡਾ ਵੱਡਾ ਤਿਉਹਾਰ ਹੋਵੇ 26 ਜਨਵਰੀ, ਸੰਵਿਧਾਨ ਨਿਰਮਾਤਾ ਦਾ ਜਿਹੜਾ ਉਹ ਆਪਾਂ ਇੱਕ ਦਿਵਸ ਮਨਾਉਂਦੇ ਹੋਈਏ, ਉਹਦੇ ਤੇ ਉਹਨਾਂ ਨੇ ਸੰਵਿਧਾਨ ਨਿਰਮਾਤਾ ਦੇ ਜਿਹੜੇ ਸਟੈਚੂ ਆ, ਉਹਦੇ ਆਲੇ ਦੁਆਲੇ ਤੱਕ ਉਹਨਾਂ ਨੇ ਸਿਕਿਉਰਿਟੀ ਪਤਾ ਨਹੀਂ ਕਿਉਂ ਨਹੀਂ ਲਗਾਈ। ਇਹ ਜਾਂਚ ਦਾ ਵਿਸ਼ੇ ਹੈਗਾ ਆ ਕਿ ਜੇ ਲਗਾਈ ਸੀ ਤਾਂ ਉਹ ਕਿੱਥੇ ਗਈ। ਇਹ ਸਾਡੇ ਅਧਿਕਾਰੀਆਂ ਨੂੰ ਇਹਦੀ ਜਾਂਚ ਕਰਨੀ ਚਾਹੀਦੀ ਆ ਕਿ ਜਿਹੜੇ ਦੋਸ਼ੀ ਅਧਿਕਾਰੀ ਹੈਗੇ ਇਹਦੇ ਵਿੱਚ, ਉਹਨਾਂ ਤੇ ਵੀ ਜਿਹੜੀ ਬਣਦੀ ਆ ਕਾਰਵਾਈ ਹੋਣੀ ਚਾਹੀਦੀ ਆ। ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਸਰਕਾਰ ਨੇ ਕੋਈ ਉਹਨਾਂ ਤੇ ਇਦਾਂ ਦੇ ਦਿਸ਼ਾ ਨਿਰਦੇਸ਼ ਕਦੀ ਵੀ ਜਾਰੀ ਕੀਤੇ ਹੋਣ, ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਹਮੇਸ਼ਾ ਪੰਜਾਬ ਨੂੰ, ਪੰਜਾਬੀਅਤ ਨੂੰ ਤੇ ਜਿਹੜੇ ਆਜ਼ਾਦੀ ਘੁਲਾਟੀਏ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ, ਉਹਨਾਂ ਨੂੰ ਹਮੇਸ਼ਾ, ਕਿਉਂਕਿ ਪੰਜਾਬ ਸਰਕਾਰ ਦੇ ਵਿੱਚ ਬਾਬਾ ਸਾਹਿਬ ਦੀ ਜਿਹੜੀ ਫੋਟੋ ਤੇ ਭਗਤ ਸਿੰਘ ਦੀ ਫੋਟੋ ਆ, ਉਹ ਉਹਨਾਂ ਨੇ ਮਾਨ ਸਨਮਾਨ ਨਾਲ ਲਗਾਈ ਆ। ਤੇ ਮੈਨੂੰ ਲੱਗਦਾ ਆ ਕਿ ਇਹ ਕੁਛ ਨਾ ਕੁਛ ਜਿਹੜੇ ਸ਼ਰਾਰਤੀ ਲੋਕਾਂ ਦੇ ਨੇ, ਕੋਈ ਅਫਸਰਾਂ ਦੇ ਨਾਲ ਕੋਈ ਜਿਹੜੀ ਅਣਗਹਿਲੀ ਆ ਉਹਨਾਂ ਦੀ, ਉਹਦੇ ਨਾਲ ਇਹ ਘਟਨਾ ਨੂੰ ਹੋਇਆ। ਇਹ ਦੁਬਾਰਾ ਨਹੀਂ ਹੋਣਾ ਚਾਹੀਦਾ ਤੇ ਇਹਦੀ ਜਾਂਚ ਹੋਣੀ ਚਾਹੀਦੀ।
ਸਰ, ਪੁਲਿਸ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ ਕਿ ਲੋਕਾਂ ਦੀ ਜਾਨ ਅਤੇ ਮਾਲ ਦੀ ਰਾਖੀ ਕਰਨਾ, ਲਾਅ ਐਂਡ ਆਰਡਰ ਨੂੰ ਬਣਾ ਕੇ ਰੱਖਣਾ। ਤੁਹਾਨੂੰ ਕੀ ਲੱਗਦਾ ਕਿ ਪੁਲਿਸ ਆਪਣੇ ਕੰਮ ਦੇ ਵਿੱਚ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਨਿਭਾ ਰਹੀ ਹੈ?
ਜਾਂ ਤਾਂ ਕੋਈ ਸਰਕਾਰ ਨੂੰ ਇੱਥੋਂ ਦੇਖੋ, ਸਰਕਾਰ ਦੇ ਖਿਲਾਫ ਕੋਈ ਇੱਦਾਂ ਦਾ ਸ਼ੜਯੰਤਰ ਰਚਿਆ ਜਾ ਰਿਹਾ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਕੁਝ ਲੋਕ ਜਿਹੜੇ ਆ, ਸਾਰਾ ਪੁਲਿਸ ਡਿਪਾਰਟਮੈਂਟ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦਾ ਜਿਹੜਾ ਲੋਕ ਹੈਗੇ ਆ, ਉਹ ਪੁਲਿਸ ਦੀ ਸੁਰੱਖਿਆ ਦੇ ਹੇਠ ਜਿਹੜਾ ਆ ਆਪਣੀ ਦਿਨਚਰਿਆ ਸ਼ੁਰੂ ਕਰਦੇ ਆ, ਤਾਂ ਉਹਨਾਂ ਦੇ ਸੁਰੱਖਿਆ ਦੇ ਨਾਲ ਉਹ ਅਮਨ ਸ਼ਾਂਤੀ ਦੇ ਨਾਲ ਪੰਜਾਬ ਦੇ ਆਪਣੇ ਕਾਰੋਬਾਰ ਕਰਦੇ ਤੇ ਚੱਲਦੇ ਫਿਰਦੇ ਆ। ਮਗਰ ਉਹਦੇ ਵਿੱਚ ਕੁਝ ਗੰਦੀ ਮਛਲੀਆਂ ਵੀ ਹੁੰਦੀਆਂ, ਜਿਨ੍ਹਾਂ ਦੀ ਜਾਂਚ ਹੋਣੀ ਚਾਹੀਦੀ ਆ ਕਿ ਇੱਦਾਂ ਦਾ ਜਿਹੜਾ ਮਾਹੌਲ ਖਰਾਬ ਕਰਨ ਲਈ ਜਿਹੜੇ ਕਿਹੜੇ ਲੋਕ ਜਿਹੜੇ ਹੈਗੇ ਆ, ਉਹ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ ਇਹ ਦਿਸ਼ਾ ਨਿਰਦੇਸ਼ ਦੇਣੇ ਚਾਹੀਦੇ ਆ ਕਿ ਡੀਜੀਪੀ ਸਾਹਿਬ ਨੂੰ ਵੀ ਸਾਡੀ ਅਪੀਲ ਆ ਕਿ ਇੱਦਾਂ ਦੇ ਜਿਹੜੇ ਲਾਪਰਵਾਹ ਅਫਸਰ ਆ, ਉਹਨਾਂ ਤੇ ਜਿਹੜੀ ਆ ਨਿਗਾਹ ਰੱਖ ਕੇ ਉਹਨਾਂ ਦੇ ਬਣਦੀ ਕਾਰਵਾਈ ਕਰਨੀ ਚਾਹੀਦੀ।
ਐਂਡ ਵਿੱਚ ਕੀ ਸੁਨੇਹਾ ਦਿਓਗੇ ਤੁਸੀਂ?
ਮੈਂ ਆਪਣੇ ਸ਼ਹਿਰ ਦੇ ਨਕੋਦਰ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਹੋਏ ਨਕੋਦਰ ਸ਼ਹਿਰ ਦੀਆਂ ਆਪਣੇ ਕਾਰੋਬਾਰ ਬੰਦ ਰੱਖੇ ਆ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅਮਨ ਸ਼ਾਂਤੀ ਦੇ ਨਾਲ ਇਹ ਜਿਹੜਾ ਮੁਜ਼ਾਹਰਾ ਹੋਇਆ, ਕੋਈ ਵੀ ਕਿਸੇ ਪਾਸੇ ਇੱਦਾਂ ਦੀ ਕੋਈ ਜ਼ੋਰ ਜ਼ਬਰਦਸਤੀ ਦਾ ਕਿਸੇ ਪਾਸੇ ਵੀ ਕੋਈ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਬਹੁਤ ਹੀ ਲੋਕ ਜਿਹੜੇ ਹੈਗੇ ਸਮਝਦਾਰ, ਪੜ੍ਹੇ ਲਿਖੇ ਆ, ਔਰ ਬਾਬਾ ਸਾਹਿਬ ਦੇ ਜਿਹੜੇ ਆ ਇੱਦਾਂ ਦੇ ਉਹਨਾਂ ਨੇ ਆਪਣੇ ਜਿਹੜੇ ਲੋਕਾਂ ਦੇ ਵਿੱਚ ਇੱਕ ਵਿਚਾਰਧਾਰਾ ਪੈਦਾ ਕਰ ਦਿੱਤੀ ਆ ਕਿ ਲੋਕ ਪੜ੍ਹੇ ਲਿਖੇ ਹੋ ਚੁੱਕੇ ਆ ਕਿ ਉਹਨਾਂ ਦੇ ਵਿੱਚ ਕੋਈ ਵੀ ਇੱਦਾਂ ਦਾ ਨਹੀਂ ਹੈਗਾ ਕਿ ਉਹ ਆਪਣੇ ਜਿਹੜੇ ਵਿਚਾਰ ਆ ਇੱਦਾਂ ਦੇ ਕੋਈ ਗਲਤ ਲੈ ਕੇ ਆਉਣ। ਬਹੁਤ ਅਮਨ ਸ਼ਾਂਤੀ ਦੇ ਨਾਲ ਮੈਂ ਨਕੋਦਰ ਸ਼ਹਿਰ ਦੇ ਸਮਾਜ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਇਹ ਅੱਜ ਦਾ ਬੰਦ ਜਿਹੜਾ ਆ ਬੜਾ ਸ਼ਾਂਤੀਪੂਰਵਕ ਕੀਤਾ ਹੈ।
ਧੰਨਵਾਦ ਜੀ। ਸੋ ਇਹ ਸਨ ਪ੍ਰਧਾਨ ਸਾਹਿਬ ਵਰਮਾ ਸਾਹਿਬ। ਸੋ ਤੁਸੀਂ ਵੇਖ ਰਹੇ ਸੀ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਜਸਵੰਤ ਰਾਏ ਦੇ ਨਾਲ ਮੈਂ ਰਾਜੇਸ਼ ਕੁਮਾਰ।